ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਤਿੰਨ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੂੰ ਸੇਵਾ ਮੁਕਤ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਸ ਦਾ ਸਮੁੱਚੇ ਸਿੱਖ ਜਗਤ ਦੇ ਅੰਦਰ ਬਹੁਤ ਵੱਡਾ ਰੋਸ ਪਾਇਆ ਗਿਆ ਔਰ ਹਰ ਸਿੱਖ ਇਸ ਫੈਸਲੇ ਤੋਂ ਬੜਾ ਦੁਖੀ ਹੈ।
ਧੰਨਵਾਦ ਪਿਆਰੇ ਤੁਹਾਡਾ। ਨਹੀਂ ਨਹੀਂ, ਅਸੀਂ ਕਿਉਂ ਜਾਣ ਬੁੱਝ ਕੇ ਥੋੜੀ ਕਿਸੇ ਨੂੰ ਡੇਕਣਾ ਜੀ। ਹਾਂ, ਸਭ ਤੋਂ ਪਹਿਲਾਂ ਆਪਣਾ ਸਤਿਕਾਰ ਇੱਕ ਗੁਰੂ ਦਾ।
ਮੈਂ ਇਹ ਗੱਲ ਸਮਝਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦਾ ਅਸਤੀਫਾ ਦੇ ਜਾਣਾ ਵੀ ਇੱਕ ਵੱਡਾ ਕਾਰਨ ਬਣਿਆ, ਜਿਸ ਕਾਰਨ ਐਸਾ ਘਟਨਾਕ੍ਰਮ ਵਾਪਰਿਆ ਜਿਸ ਨਾਲ ਹਰ ਸਿੱਖ ਦਾ ਹਿਰਦਾ ਅੱਜ ਦੁਖੀ ਹੈ। ਪੂਰੀ ਦੁਨੀਆ ਭਰ ਦੇ ਵਿੱਚ ਸਿੱਖ ਸੰਗਤ ਦੇ ਅੰਦਰ ਬਹੁਤ ਵੱਡਾ ਰੋਸ ਹੈ। ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ ਵੱਲੋਂ 14 ਮਾਰਚ ਨੂੰ ਹੋਲੇ ਮਹੱਲੇ ਦੇ ਸਮਾਗਮ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਥਕ ਇਕੱਠ ਰੱਖਿਆ ਗਿਆ ਸੀ, ਜਿਸ ਵਿੱਚ ਨਵੀਆਂ ਨਿਯੁਕਤੀਆਂ ਨੂੰ ਰੱਦ ਕਰਕੇ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੂੰ ਤਖਤ ਸਾਹਿਬਾਨਾਂ ਦੇ ਜਥੇਦਾਰ ਵਜੋਂ ਤੁਰੰਤ ਸੇਵਾ ਸੌਂਪ ਕੇ ਪੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਏ। ਸੋ ਅੱਜ ਸਾਡੇ ਵਿੱਚ ਜਿੱਥੇ ਸੰਤ ਸਮਾਜ ਦੇ ਮਹਾਂਪੁਰਖ ਹਾਜ਼ਰ ਹਨ, ਇਸ ਤੋਂ ਇਲਾਵਾ ਸਾਡੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਹਾਜ਼ਰ ਹਨ, ਚੀਫ ਖਾਲਸਾ ਦੀਵਾਨ ਦੇ ਨੁਮਾਇੰਦੇ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਾਜ਼ਰ ਹਨ, ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਸਾਹਿਬਾਨ ਹਾਜ਼ਰ ਹਨ ਅਤੇ ਪੰਥਕ ਜਥੇਬੰਦੀਆਂ, ਸਿੱਖ ਫੈਡਰੇਸ਼ਨਾਂ, ਉਹਨਾਂ ਦੇ ਵੀ ਨੁਮਾਇੰਦੇ ਹਾਜ਼ਰ ਹਨ। ਅਸੀਂ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਕਿ ਨਿਰੋਲ ਧਾਰਮਿਕ ਮਸਲਾ ਹੈ। ਕੁਝ ਵਿਅਕਤੀਆਂ ਵੱਲੋਂ ਇਸ ਨੂੰ ਰਾਜਨੀਤਿਕ ਰੰਗਤ ਦੇ ਕੇ ਬੜੇ ਕੋਝੇ ਢੰਗ ਦੇ ਨਾਲ ਤਰ੍ਹਾਂ ਤਰ੍ਹਾਂ ਦਾ ਦੂਸ਼ਣਬਾਜ਼ੀ ਵਾਲਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਜਦੋਂ ਵੀ ਧਾਰਮਿਕ ਕੌਮ ਦੇ ਮਸਲੇ ਅੱਗੇ ਆਏ ਹੈ ਤਾਂ ਪੰਥਕ ਜਥੇਬੰਦੀਆਂ ਨੇ, ਸੰਤ ਸਮਾਜ ਨੇ ਔਰ ਸਮੁੱਚੇ ਪੰਥ ਨੇ ਅੱਗੇ ਹੋ ਕੇ ਆਵਾਜ਼ ਉਠਾਈ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਉਹ ਮਹਾਨ ਸੰਸਥਾ ਹੈ ਜਿਸ ਨੇ ਗੁਰਧਾਮਾਂ ਦੀ ਸੇਵਾ ਸੰਭਾਲ ਦੇ ਅੰਦਰ, ਪੰਥ ਦੀ ਸੇਵਾ ਦੇ ਅੰਦਰ ਧਾਰਮਿਕ ਤੌਰ ਤੇ ਬਹੁਤ ਵੱਡੀ ਸੇਵਾ ਔਰ ਅਗਵਾਈ ਕੀਤੀ ਹੈ। ਸਾਡਾ ਕਿਸੇ ਵੀ ਤਰ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕੋਈ ਟਕਰਾਅ ਨਹੀਂ ਹੈ। ਮੈਂ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਅੱਜ ਦੇ ਮੀਡੀਆ ਰਾਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਸਾਡੇ ਬਜ਼ੁਰਗਾਂ ਨੇ, ਮਹਾਂਪੁਰਖਾਂ ਨੇ, ਸਾਡੇ ਸ਼ਹੀਦਾਂ ਨੇ ਬੜੀ ਘਾਲਣਾ ਘਾਲ ਕੇ ਇਸ ਜਥੇਬੰਦੀ ਦੀ ਸਥਾਪਨਾ ਕੀਤੀ ਹੈ। ਪਰ ਜਦੋਂ ਜਦੋਂ ਵੀ ਕੁਝ ਐਸੇ ਫੈਸਲੇ ਹੋਏ ਜਿਨ੍ਹਾਂ ਨਾਲ ਸਿੱਖ ਹਿਰਦੇ ਦੁਖੀ ਹੋਏ ਹੈ, ਪੰਥ ਦੀਆਂ ਭਾਵਨਾਵਾਂ ਨੂੰ ਠੇਸ ਲੱਗੀ ਹੈ, ਉਸ ਲਈ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਆਗਾਜ਼ ਕੀਤਾ ਗਿਆ ਕਿ ਤੁਸੀਂ ਇਹ ਫੈਸਲਾ ਤੁਰੰਤ ਬਦਲ ਕੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ। ਪਰ ਅੱਜ ਵੀ ਇਹ ਜੋ ਰੋਸ ਪ੍ਰੋਟੈਸਟ ਭਾਵ ਆਪਣਿਆਂ ਦੇ ਅੱਗੇ ਹੀ ਕੌਮ ਦੀਆਂ ਭਾਵਨਾ ਰੱਖੀਆਂ ਜਾਂਦੀਆਂ ਹਨ। ਸਾਡੀ ਸੰਸਥਾ ਹੈ, ਅਸੀਂ ਸਮੁੱਚੇ ਸੰਤ ਸਮਾਜ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਅੱਗੇ ਸਰਦਾਰ ਤੇਜਾ ਸਿੰਘ ਦੀ ਸਮੁੰਦਰੀ ਹਾਲ, ਸੋ ਜੋ ਸ਼੍ਰੋਮਣੀ ਕਮੇਟੀ ਦੀ ਸਿੱਖ ਪਾਰਲੀਮੈਂਟ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਜਦੋਂ ਵੀ ਕੋਈ ਕਿਸੇ ਦੇਸ਼ ਦਾ ਮਸਲਾ ਉੱਠਦਾ ਹੈ ਤਾਂ ਉਸ ਪਾਰਲੀਮੈਂਟ ਦੇ ਅੱਗੇ ਮਸਲਾ ਰੱਖਿਆ ਜਾਂਦਾ ਹੈ। ਜੇਕਰ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਫਿਰ ਪਾਰਲੀਮੈਂਟ ਦੇ ਅੱਗੇ ਜਾ ਕੇ ਲੋਕ ਆਪਣੀ ਆਵਾਜ਼ ਉਠਾਉਂਦੇ ਹਨ। ਅਸੀਂ ਆਪਣੀ ਔਰ ਪੰਥ ਦੀ, ਦੁਨੀਆ ਭਰ ਦੇ ਸਿੱਖਾਂ ਦੀ ਇਹ ਆਵਾਜ਼ ਉਠਾਉਣ ਆਏ ਹਾਂ ਕਿ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ। ਔਰ ਮੈਂ ਇਹ ਅੱਜ ਦੇ ਮਤੇ ਵਿੱਚ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਸੇਵਾ ਸੌਂਪਣ ਦਾ ਔਰ ਸੇਵਾ ਮੁਕਤ ਕਰਨ ਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਦੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅੱਜ ਦੀ ਇਕੱਤਰਤਾ ਵੱਲੋਂ ਪ੍ਰਸ਼ੰਸਾ ਕਰਦਾ ਹਾਂ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੇ ਦਿਨੀਂ ਕਿ ਸਮੁੱਚੀਆਂ ਸਿੱਖ ਸੰਗਤਾਂ ਦੀ, ਸਿੱਖ ਸੰਪਰਦਾਵਾਂ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਸਿੰਘ ਸਭਾਵਾਂ ਔਰ ਪੰਥਕ ਜਥੇਬੰਦੀਆਂ, ਸਿੱਖ ਵਿਦਵਾਨਾਂ ਦੀ ਰਾਏ ਨਾਲ ਸਿੰਘ ਸਾਹਿਬਾਨਾਂ ਨੂੰ ਸੇਵਾ ਸੰਭਾਲਣ ਦਾ ਔਰ ਉਹਨਾਂ ਨੂੰ ਵਿਦਾਇਗੀ ਦੇਣ ਦਾ ਵਿਧੀ ਵਿਧਾਨ ਬੜੀ ਜਲਦੀ ਬਣਾਇਆ ਜਾਏਗਾ।
ਉਸ ਗੱਲ ਦੀ ਅਸੀਂ ਇਹਨਾਂ ਨੂੰ ਇਹ ਪ੍ਰਸ਼ੰਸਾ ਔਰ ਧੰਨਵਾਦ ਕਰਦੇ ਹਾਂ ਕਿ ਜੋ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਹੈ, ਕਿਉਂਕਿ 14 ਮਾਰਚ ਨੂੰ ਹੀ ਇੱਕ ਇਹ ਮਤਾ ਪੰਥਕ ਇਕੱਠ ਦੇ ਵਿੱਚ ਪਾਇਆ ਗਿਆ ਸੀ। ਸਿੰਘ ਸਾਹਿਬ ਜੀ ਦੇ ਬਹਾਲੀ ਲਈ ਫਿਰ ਦੁਬਾਰਾ ਅਸੀਂ ਇਹ ਜੋ ਮੈਮੋਰੰਡਮ ਤਿਆਰ ਕੀਤਾ ਹੈ, ਮੈਂ ਪੰਜ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਪ੍ਰਧਾਨ ਸਾਹਿਬ ਜੀ ਨੂੰ ਸੌਂਪਣ। ਪ੍ਰਧਾਨ ਸਾਹਿਬ ਜੀ, ਤੁਹਾਨੂੰ ਸਾਡੇ ਵੱਲੋਂ ਇੱਕ ਅਪੀਲ ਹੈ ਕਿ ਸਿੰਘ ਸਾਹਿਬਾਨਾਂ ਨੂੰ ਆਪ ਜੀ ਜਲਦੀ ਤੋਂ ਜਲਦੀ ਅੰਤਰਿਮ ਕਮੇਟੀ ਦੇ ਵਿੱਚ ਮਤਾ ਪਾਸ ਕਰਕੇ ਬਹਾਲ ਕਰੋ। ਇਹ ਕੌਮ ਦੀਆਂ ਭਾਵਨਾਵਾਂ ਹਨ, ਪੰਥ ਦੀਆਂ ਭਾਵਨਾਵਾਂ ਹਨ, ਹਰ ਸਿੱਖ ਦੀ ਇਹ ਭਾਵਨਾ ਹੈ।
Sukhbir Singh 3.
ਦੂਸਰੀ ਬੇਨਤੀ ਹੈ, ਅਗਰ 15 ਅਪ੍ਰੈਲ ਦਿਨ ਮੰਗਲਵਾਰ 2025 ਤੋਂ ਪਹਿਲਾਂ ਪਹਿਲਾਂ ਇਹਨਾਂ ਨਿਯੁਕਤੀਆਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਭਾਵ ਸਿੰਘ ਸਾਹਿਬਾਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ,
Sukhbir Singh 3.
ਸੇਵਾਵਾਂ ਨਹੀਂ ਦੁਬਾਰਾ ਸੌਂਪੀਆਂ ਜਾਂਦੀਆਂ, ਫਿਰ ਅਗਲਾ ਪ੍ਰੋਗਰਾਮ ਸਮੁੱਚਾ ਸੰਤ ਸਮਾਜ, ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਚੀਫ ਖਾਲਸਾ ਦੀਵਾਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਰਾਏ ਮਸ਼ਵਰੇ ਨਾਲ ਅਗਲੇ ਸੰਘਰਸ਼ ਦੀ ਰੂਪ ਰੇਖਾ ਆਉਣ ਵਾਲੇ ਸਮੇਂ ਵਿੱਚ ਉਲੀਕੀ ਜਾਏਗੀ। ਇਹ ਸਾਡੇ ਵੱਲੋਂ ਬੇਨਤੀਆਂ ਹਨ। ਜਿੰਨੀਆਂ ਵੀ ਸੰਗਤਾਂ ਅੱਜ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਆਈਆਂ, ਮਹਾਂਪੁਰਖ ਆਏ, ਜਥੇਬੰਦੀਆਂ ਆਈਆਂ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਹੁਣ ਮਹਾਂਪੁਰਖ ਔਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪ੍ਰਧਾਨ ਸਾਹਿਬ ਜੀ ਨੂੰ ਅੱਜ ਦਾ ਇਹ ਮੈਮੋਰੰਡਮ ਸਮਰਪਣ ਸੌਂਪਣਗੇ ਔਰ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਿੱਖ ਭਾਵਨਾਵਾਂ ਦੀ ਜੋ ਤਰਜਮਾਨੀ ਹੈ, ਜਿਵੇਂ ਅੱਗੇ ਕੀਤੀ ਹੈ, ਉਸ ਨੂੰ ਕਰਦੇ ਹੋਏ ਕੌਮ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਤੁਸੀਂ ਬੈਠੇ ਰਹੋ, ਬੈਠੇ ਰਹੋ ਤੁਸੀਂ। ਬਾਕੀ ਬੈਠੇ ਰਹੋ ਯਾਰ।
ਕੀ ਕਰਨਾ ਇਹਨਾਂ ਯਾਰ?
ਦੱਸ।
ਆ ਵੀ ਪੱਟੀ ਮੈਂ।
ਉਠੋ ਬਜ਼ੁਰਗੋ, ਉਠੋ, ਧਿਆਨ ਨਾਲ।
20,000 ਰੁਪਏ ਦਾ ਤੁਸੀਂ ਫੋਟੋ ਫੋਟੋ ਦੇ ਚੱਕਰ ਤੇ ਮੈਨੂੰ ਲੱਗਦਾ ਕਿਸੇ ਦੀ ਫੋਟੋ ਤੇ ਹਾਰ ਨਾ ਪਾ ਲਿਓ। ਹੋਰ ਕੀ ਹੈ? ਕੁਰਸੀ ਛੇਤੀ ਦੱਸ। ਅਜੇ ਅੱਗੇ ਹੋ ਇੱਕ ਮਿੰਟ ਭਾਜੀ, ਇੱਕ ਹੈਗੀ ਕੋਈ ਪਤਾ ਕੀ ਹੈ?
ਹਾਂਜੀ।
Asakleen Singh.
ਤੇ ਬੰਬੇ ਤੋਂ ਵੀ ਸੰਗਤਾਂ ਪਹੁੰਚੀਆਂ ਹੋਈਆਂ ਨੇ। ਹਾਂਜੀ, ਠੀਕ ਠਾਕ ਜੀ।
ਪਤਾ ਕੀ ਹੈ, ਅਸਲ 'ਚ ਗੱਲ ਆਪਣੇ ਮੂਹਰੇ ਬੈਠੇ ਉਹਨਾਂ ਨੂੰ ਵੀ ਜਦੋਂ ਤੁਸੀਂ ਬੈਠੇ ਹੋ।
ਹਾਂਜੀ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੱਲੋ ਸੇਵਾ ਕੰਮ ਕਦਰੇ ਵਾਲਾ ਹੀ।
ਬਾਬਿਆਂ ਦੇ ਨਾਲ ਹੀ ਆ।
ਵਾਹਿਗੁਰੂ।
ਦੇਖੋ ਸਿੰਘੋ, ਦੇਖੋ ਵੀ, ਦੇਖੋ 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 ਦੇਖੋ।
ਧਰਨਾ ਲੱਗਾ, ਇਹਨੂੰ ਕੀ ਕਹੋਗੇ ਤੇ ਹੁਣ ਕੀ ਨੈਕਸਟ ਐਕਸ਼ਨ ਕੀ ਹੋਏਗਾ?
ਦੇਖੋ, ਪਿਛਲੇ ਸਮੇਂ ਦੇ ਵਿੱਚ ਜੋ ਵੀ ਬਾਦਲ ਪਰਿਵਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਰਵਰਤੋਂ ਕੀਤੀ ਗਈ ਹੈ, ਉਸ ਦੇ ਖਿਲਾਫ ਦਮਦਮੀ ਟਕਸਾਲ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਹਦੇ ਵਿੱਚ ਅੱਜ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਖ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਇੱਥੇ ਪਹੁੰਚੀਆਂ ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ, ਸੰਤ ਮਹਾਂਪੁਰਸ਼ ਪਹੁੰਚੇ ਆ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਗੁਰੂ ਰਾਮਦਾਸ ਲੰਗਰ ਦੇ ਕੋਲ ਅੱਜ ਇੱਥੇ ਬੈਠ ਕੇ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਔਰ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਰੋਕਿਆ, ਇੱਥੇ ਬੈਠ ਕੇ ਸ਼ਾਂਤਮਈ ਧਰਨਾ ਦਿੱਤਾ ਔਰ ਇੱਥੇ ਸੁਖਮਨੀ ਸਾਹਿਬ ਦਾ ਪਾਠ ਹੋਇਆ। ਉਪਰੰਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਥੇ ਪਹੁੰਚੇ ਔਰ ਉਹਨਾਂ ਨੇ ਸਾਡਾ ਮੈਮੋਰੈਂਡਮ ਲਿਆ ਕਿ ਜਿਸ ਦੇ ਵਿੱਚ ਕਿਹਾ ਗਿਆ ਕਿ 15 ਅਪ੍ਰੈਲ ਤੱਕ ਜਿਹੜਾ ਮਤਾ ਵਾ ਐਗਜ਼ੈਕਟਿਵ ਨੇ ਪਿਛਲੇ ਸਮੇਂ ਪਾਸ ਕੀਤਾ, ਨਵੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਨੂੰ ਰੱਦ ਕਰਕੇ ਪਹਿਲਾਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ, ਨਹੀਂ ਤਾਂ ਅਗਲਾ ਪ੍ਰੋਗਰਾਮ ਉਲੀਕਿਆ ਜਾਊ।
ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ। ਪਰ ਕੀ ਸਮਝਦੇ ਹੋਣਗੀਆਂ ਜਿਸ ਤਰੀਕੇ ਨਾਲ ਇਹੋ ਜਿਹੇ ਮੰਗ ਪੱਤਰ ਹਮੇਸ਼ਾ ਆਉਂਦੇ ਜੀ, ਬਹੁਤ ਆਉਂਦੇ ਆ?
ਦੇਖੋ, ਐਡਵੋਕੇਟ ਧਾਮੀ ਸਾਹਿਬ ਖੁਦ ਇੱਥੇ ਪਹੁੰਚੇ ਆ ਆਪਣੇ ਸਾਥੀਆਂ ਦੇ ਨਾਲ, ਜਨਰਲ ਸਕੱਤਰ ਵੀ ਨਾਲ ਨਾਲ ਮੈਂਬਰ ਸਾਹਿਬਾਨ।
ਹੂੰ
ਅੱਜ ਪਤਾ ਲੱਗਿਆ ਕਿ ਬਜਟ ਇਜਲਾਸ ਵਿੱਚ 42 ਮੈਂਬਰਾਂ ਨੇ ਵਾਕਆਊਟ ਵੀ ਕੀਤਾ ਵਾ ਇਸ ਮੁੱਦੇ ਦੇ ਉੱਤੇ।
ਹੂੰ
ਤੇ ਸਾਨੂੰ ਲੱਗਦਾ ਕਿ ਜੇਕਰ ਸੁਹਿਰਦਤਾ ਹੋਈ ਤਾਂ ਜ਼ਰੂਰ ਇਹਦੇ ਉੱਤੇ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਹੈਗਾ ਉਹ ਸੰਗਿਆਨ ਲੈ ਕੇ ਤੇ ਫੈਸਲਾ ਜਿਹੜਾ ਕੀਤਾ ਜਾਊ।
ਹੂੰ ਪਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਬੀਜੇਪੀ ਆਰਐਸਐਸ ਨਾਲ ਤੁਹਾਡਾ ਨਾਮ ਜੋੜਿਆ ਜਾ ਰਿਹਾ ਸਿੱਧੇ ਤੌਰ ਦੇ ਉੱਤੇ।
ਦੇਖੋ, ਜੇਕਰ ਇਹ ਬੀਜੇਪੀ ਜਾਂ ਆਰਐਸਐਸ ਦਾ ਇਕੱਠ ਸੀ ਤਾਂ ਫਿਰ ਧਾਮੀ ਸਾਹਿਬ ਉਹ ਮੈਮੋਰੰਡਮ ਲੈਣ ਥੋੜ੍ਹੀ ਆਉਂਦੇ ਸੀਗੇ।
ਹੂੰ
ਨਾਲੇ ਤਾਂ ਉਹ ਖੁਦ ਆਏ, ਸਾਰੀ ਸ਼੍ਰੋਮਣੀ ਕਮੇਟੀ ਆਈ, ਉਹਨਾਂ ਨੇ ਮੰਗ ਪੱਤਰ ਲਿਆ ਔਰ ਮੰਗ ਪੱਤਰ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਆ ਜਿਹੜਾ ਕਿਸੇ ਨਾਲ ਜੋੜਿਆ ਜਾਵੇ।
ਹੂੰ
ਇਹ ਤਾਂ ਬਿਲਕੁਲ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸ਼ੁਰੂ ਤੋਂ ਹੁੰਦੀਆਂ ਆਈਆਂ ਨੇ ਕਿ ਪਹਿਲਾਂ ਦਿੱਲੀ ਆਪਣਾ ਕਾਂਗਰਸ ਦੇ ਨਾਲ ਜੋੜਦੇ ਹੁੰਦੇ ਸੀਗੇ, ਹੁਣ ਕਾਂਗਰਸ ਸੱਤਾ 'ਚ ਨਹੀਂ ਆ, ਨਾ ਸੈਂਟਰ 'ਚ, ਨਾ ਪੰਜਾਬ 'ਚ, ਨਾ ਹਰਿਆਣੇ 'ਚ।
ਹੂੰ ਨਹੀਂ, ਪਰ ਸਾਫ਼ ਤੌਰ ਤੇ ਤੁਸੀਂ ਵੀ ਬਿਆਨ ਸੁਣੇ ਹੋਣਗੇ। ਹੂੰ
ਤੇ ਇਸ ਕਾਰਨ ਕਰਕੇ ਹੁਣ ਬੀਜੇਪੀ ਤੇ ਆਰਐਸਐਸ ਦੇ ਨਾਲ ਜੋੜ ਦਿੱਤਾ ਜਾਂਦਾ।
ਹੂੰ
ਪਰ ਇਹ ਜਿਹੜੀਆਂ ਮੰਗਾਂ ਨੇ ਨਿਰੋਲ ਪੰਥਕ ਮੰਗਾਂ ਨੇ ਔਰ ਇਹਦੇ ਉੱਤੇ ਸ਼੍ਰੋਮਣੀ ਕਮੇਟੀ ਨੂੰ ਤੁਰੰਤ ਗੌਰ ਕਰਕੇ ਫੈਸਲਾ ਲੈਣਾ ਚਾਹੀਦਾ।
ਪਰ ਨਵੇਂ ਜਥੇਦਾਰ ਸਾਹਿਬ ਕਹਿੰਦੇ ਕਿ ਜੋ ਪੁਰਾਣੇ ਫੈਸਲੇ ਨੇ ਉਹਨਾਂ ਤੇ ਮੈਂ ਅਡਿੱਗ ਆ ਤੇ ਉਹਦੇ ਤੇ ਕੰਮ ਕੀਤਾ ਜਾਏਗਾ।
ਇਹ ਦੇਖੋ ਨਾ, ਫੈਸਲੇ ਪਹਿਲਾਂ ਵੀ ਬਦਲੇ ਗਏ ਆ। ਜਦੋਂ ਸੌਦਾ ਸਾਧ ਦਾ ਮਾਫੀਨਾਮਾ ਸੀ ਪੰਥ ਦੇ ਦਬਾਅ ਕੇ ਉਹ ਵੀ ਬਦਲਿਆ ਗਿਆ।
ਹੂੰ
90 ਲੱਖ ਤੋਂ ਵੱਧ ਜਿਹੜਾ ਖਜ਼ਾਨਾ ਗੁਰੂ ਕੀ ਗੋਲਕ ਦਾ ਬਾਦਲ ਪਰਿਵਾਰ ਦੇ ਇਸ਼ਾਰੇ ਤੇ ਸੌਦਾ ਸਾਧ ਦੇ ਮਾਫੀਨਾਮੇ ਤੇ ਅਖਬਾਰਾਂ ਤੇ ਟੀਵੀ ਚੈਨਲਾਂ ਤੇ ਲੁਟਾਇਆ ਗਿਆ, ਉਹ ਵੀ ਬਦਲਿਆ ਗਿਆ। ਸੋ ਇਸ ਤਰੀਕੇ ਦੇ ਨਾਲ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਮਤਾ ਵੀ ਪਿਛਲੇ ਸਮੇਂ ਐਗਜ਼ੈਕਟਿਵ ਨੇ ਪਾਇਆ, ਇਹਨੂੰ ਵੀ ਬਦਲ ਕੇ ਪੰਥਕ ਭਾਵਨਾਵਾਂ ਅਨੁਸਾਰ ਜਿਹੜਾ ਵਿਧੀ ਵਿਧਾਨ ਆ, ਜਿਹੜੀ ਮਰਿਆਦਾ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੀ, ਉਹ ਬਣਾਈ ਜਾਵੇ।
ਹੂੰ ਉਹ ਪਰ ਉਹ ਕਹਿ ਰਹੇ ਕਿ ਅੰਤਰਿਮ ਕਮੇਟੀ ਕੋ ਸੀ, ਅੰਤਰਿਮ ਕਮੇਟੀ ਨੇ ਲਾਤਾ ਤੇ ਉਹਨਾਂ ਨੂੰ।
ਇਹੀ ਗਲਤ ਹੋ ਰਿਹਾ ਨਾ ਕਿ ਅੰਤਰਿਮ ਕਮੇਟੀ ਇੱਕ ਪਰਿਵਾਰ ਦੇ ਇਸ਼ਾਰੇ ਤੇ ਚੱਲ ਕੇ ਸਾਰਾ ਕੁਝ ਸਿੱਖ ਪਰੰਪਰਾਵਾਂ ਸਿਧਾਂਤਾਂ ਨੂੰ ਕਤਲ ਕਰ ਰਹੀ ਹੈ। ਤਾਂ ਹੀ ਇਹਦਾ ਘੇਰਾ ਵਿਸ਼ਾਲ ਕੀਤਾ ਜਾ ਰਿਹਾ ਕਿ ਜਿਹੜਾ ਕਾਨੂੰਨ ਬਣਾਉਣਾ, ਵਿਧੀ ਵਿਧਾਨ ਬਣਾਉਣਾ, ਇਹ ਪੂਰੇ ਪੰਥ ਦੀ ਸਲਾਹ ਲੈ ਕੇ ਸਿੱਖ ਬੁੱਧੀਜੀਵੀਆਂ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਆ, ਚੀਫ ਖਾਲਸਾ ਦੀਵਾਨ ਆ, ਸਿੱਖ ਚਿੰਤਕ ਆ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਸੰਪਰਦਾਵਾਂ, ਸੰਤ ਸਮਾਜ, ਸਭ ਦੀ ਜਿਹੜੀ ਸਲਾਹ ਲੈ ਕੇ ਤੇ ਫਿਰ ਇਹ ਜਿਹੜਾ ਵਿਧੀ ਵਿਧਾਨ ਆ ਬਣਾਇਆ ਜਾਵੇ। ਇਹਨੂੰ ਜਦੋਂ ਇਹ 15 ਮੈਂਬਰੀ ਐਗਜ਼ੈਕਟਿਵ ਦੇ ਕੋਲ ਆ ਤਾਂ ਉੱਥੇ ਫਿਰ ਇਹ ਜਿਹੜੀ ਧੜੇ ਦਾ ਕਬਜ਼ਾ ਵਾ ਤੇ ਧੜੇ ਦਾ ਪ੍ਰਬੰਧ ਆ, ਉਹ ਆਪਣੀਆਂ ਮਨਮਾਨੀਆਂ ਕਰਦਾ, ਜਿਵੇਂ ਪਿਛਲੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਕਰਦਾ ਆ ਰਿਹਾ।
ਅੱਛਾ, ਕੀ ਕਮੀਆਂ ਰਹੀਆਂ ਪਿਛਲੇ ਜਥੇਦਾਰਾਂ ਜਿਸ ਕਰਕੇ ਹਟਾਇਆ ਗਿਆ?
ਦੇਖੋ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਜਿਹੜਾ ਸੌਦਾ ਸਾਧ ਦਾ ਮਾਫੀਨਾਮਾ ਉਹ ਵੀ ਤੁਹਾਡੇ ਸਾਹਮਣੇ, ਉੱਥੋਂ ਹੀ ਸਾਰਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਸ ਬੇਅਦਬੀ ਤੇ ਨਾ ਜਥੇਦਾਰ ਪਹੁੰਚਿਆ, ਨਾ ਸ਼੍ਰੋਮਣੀ ਕਮੇਟੀ ਪ੍ਰਧਾਨ ਪਹੁੰਚਿਆ। ਜਿਹੜੇ ਸਿੱਖ ਪਹੁੰਚੇ ਉਹਨਾਂ ਦੇ ਗੋਲੀਆਂ ਮਾਰੀਆਂ, ਡਾਂਗਾਂ ਮਾਰੀਆਂ ਗਈਆਂ, ਪਰਚੇ ਦਰਜ ਕੀਤੇ ਗਏ, ਤਸ਼ੱਦਦ ਹੋਇਆ। ਜਥੇਦਾਰਾਂ ਨੇ ਕੋਈ ਉਹਨਾਂ ਦੀ ਸਾਰੇ ਜਥੇਦਾਰ ਜਿਹੜੇ ਸੀ ਉਹ ਸੌਦਾ ਸਾਧ ਦਾ ਤੇ ਬਾਦਲਾਂ ਦਾ ਹੀ ਪੱਖ ਲੈਂਦੇ ਰਹੇ, ਉਹਨੂੰ ਮਾਫੀਨਾਮਾ ਜਾਰੀ ਕਰਦੇ ਰਹੇ। ਇਸ ਤਰ੍ਹਾਂ ਪਿਛਲੇ ਸਮੇਂ 'ਚ ਬਹੁਤ ਕੁਝ ਹੋਇਆ ਜਿਹੜਾ ਕਿ ਜਥੇਦਾਰ ਸਾਹਿਬਾਨਾਂ ਨੇ ਬਾਦਲ ਪਰਿਵਾਰ ਦੇ ਇਸ਼ਾਰੇ ਤੇ ਕੀਤਾ। ਹੁਣ ਜੇਕਰ ਜਥੇਦਾਰਾਂ ਨੇ ਕੁਝ ਪੰਥਕ ਭਾਵਨਾਵਾਂ ਅਨੁਸਾਰ ਫੈਸਲਾ ਲਿਆ ਸੀ ਤਾਂ ਉਹਨਾਂ ਜਥੇਦਾਰਾਂ ਨੂੰ ਐਂ ਬਦਲ ਦਿੱਤਾ, ਐਂ ਤਾਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ। ਜਿਸ ਤਰ੍ਹਾਂ ਜਥੇਦਾਰਾਂ ਦਾ ਅਪਮਾਨ ਕੀਤਾ ਗਿਆ ਉਹਦੇ ਵਾਸਤੇ ਦੁਨੀਆ ਭਰ ਵਿੱਚ ਵਸਦੀ ਸਿੱਖ ਸੰਗਤ ਦੇ ਵਿੱਚ ਰੋਹ ਆ, ਤੇ ਜਿਸ ਰੋਹ ਦੇ ਕਰਕੇ ਆ ਤੁਸੀਂ ਦੇਖ ਰਹੇ ਹਜ਼ਾਰਾਂ ਦੀ ਤਾਦਾਦ ਵਿੱਚ ਅੱਜ ਸੰਗਤਾਂ, ਸੰਤ ਮਹਾਂਪੁਰਸ਼, ਜਥੇਬੰਦੀਆਂ ਇਸ ਰੋਸ ਦੇ ਵਿੱਚ ਪਹੁੰਚੇ ਹੋਏ।
ਠੀਕ ਹੈ,
ਧੰਨਵਾਦ। ਖਾਲਸਾ ਵਾਹਿਗੁਰੂ।
ਚਲੋ ਫਿਰ।
ਹਾਂ ਵਧੀਆ।
2 ਰੁਪਈਆਂ ਦੀਆਂ ਨੇ ਚੱਪਲਾਂ ਵਾ, 40 ਧੱਕੇ ਵੱਜ ਗਏ।
ਵਾਹਿਗੁਰੂ ਖਾਲਸਾ, ਵਾਹਿਗੁਰੂ ਚੜ੍ਹਦੀ ਕਲਾ। ਤੁਸੀਂ ਸੁਣਾਓ? ਹਾਂਜੀ।
ਆਏ ਨਹੀਂ ਉਹ।
ਲੱਗਿਆ।
ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਥੇਦਾਰ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਜੀ ਨੇ ਵੀ ਤਾਂ 15 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਹੈ ਕਿ 15 ਅਪ੍ਰੈਲ ਤੱਕ ਜੇਕਰ
ਸ਼ੁਰੂਆਤ ਹੋਈ ਸੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਬਾਹਰ ਤੱਕ ਜਿਹੜਾ ਇਹ ਧਰਨਾ ਜ਼ਰੂਰ ਪੁੱਜਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸੋ
ਉਹਦਾ ਉਹੀ ਆ ਫਿਰ ਉਹੀ।
ਧੱਕਾ ਨਾ ਕਰੋ, ਉਹ ਬੰਦ ਥੋੜਾ ਤੁਹਾਡਾ ਹੀ ਆ, ਆਰਾਮ ਨਾਲ ਚੱਲੋ। ਖਾਲਸਾ ਜੀ ਰੁਕ ਜਾਓ, ਅਭੀ ਫੈਮਿਲੀ ਜਾਣ ਰੁਕ ਜਾਈਏ, ਰੁਕਿਆ।
ਐਸਪੀ ਸਾਹਿਬ ਨੂੰ ਲਗਾ।
ਇੱਕ ਮਿੰਟ ਭਾਜੀ ਰੁਕ ਜਾਓ,
ਬਸ ਨਿਕਲ ਗਿਆ, ਆਪਾਂ ਨਿਕਲ ਗਿਆ।
ਲੰਘ
ਰੁਕ ਜਾਓ ਭਾਜੀ।
ਜਾ।
ਜਾ ਚੁੱਕੀ ਹੈ ਮੇਰੇ।